ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਕਾਂ ਤੇ ਘੁੱਗੀ ਦੀ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਹਰੇ ਭਰੇ ਜੰਗਲ ਵਿੱਚ ਘੁੱਗੀ ਰਹਿੰਦੀ ਸੀ। ਉਹ ਬਹੁਤ ਹੀ ਸ਼ਾਂਤ ਸੁਭਾਅ ਦੀ ਸੀ। ਉਸ ਦੇ ਖੰਭ ਚਿੱਟੇ ਬਰਫ਼ ਵਰਗੇ ਸਾਫ਼ ਸਨ ਅਤੇ ਉਸ ਦੀ ਮਿੱਠੀ ਕੁੱਕੜੂ ਕੁੱਕੜੂ ਦੀ ਆਵਾਜ਼ ਸਾਰੇ ਜੰਗਲ ਵਿੱਚ ਸੁਹਾਵਣੀ ਲੱਗਦੀ ਸੀ। ਘੁੱਗੀ ਦਾ ਸੁਭਾਅ ਇੰਨਾ ਨਿਰਮਲ ਸੀ ਕਿ ਜੰਗਲ ਦੇ ਬਾਕੀ ਪੰਛੀ ਵੀ ਉਸ ਨੂੰ ਆਪਣੀ ਭੈਣ ਵਾਂਗ ਸਮਝਦੇ ਸਨ, ਕਿਉਂਕਿ ਉਸ ਨੇ ਕਦੇ ਵੀ ਕਿਸੇ ਨੂੰ ਨੁਕਸਾਨ ਨਹੀਂ ਸੀ ਪਹੁੰਚਾਇਆ। ਉਸੇ ਜੰਗਲ ਦੇ ਇੱਕ ਹੋਰ ਹਿੱਸੇ ਵਿੱਚ ਕਾਂ ਰਹਿੰਦਾ ਸੀ। ਕਾਂ ਕਾਲਾ-ਕਾਲਾ ਸੀ, ਪਰ ਉਸ ਦੀ ਅਕਲ ਬੜੀ ਤੇਜ਼ ਸੀ। ਜੰਗਲ ਦੇ ਹਰ ਜੀਵ ਨਾਲ ਉਹ ਮਿੱਤਰਤਾ ਬਣਾਉਂਦਾ, ਪਰ ਕਈ ਵਾਰੀ ਉਹਨਾਂ ਨਾਲ ਚਤੁਰਾਈ ਕਰਕੇ ਧੋਖੇ ਨਾਲ ਕਰ ਜਾਂਦਾ। ਇੱਕ ਦਿਨ ਘੁੱਗੀ ਨਦੀ ਦੇ ਕੰਢੇ ਪਾਣੀ ਪੀ ਰਹੀ ਸੀ। ਉਸੇ ਵੇਲੇ ਕਾਂ ਵੀ ਉੱਥੇ ਆ ਗਿਆ। ਦੋਵੇਂ ਪਹਿਲੀ ਵਾਰੀ ਮਿਲੇ। ਕਾਂ ਨੇ ਕਿਹਾ, "ਸਤਿ ਸ੍ਰੀ ਅਕਾਲ ਘੁੱਗੀ ਜੀ, ਤੁਸੀਂ ਇੱਥੇ ਇਕੱਲੇ ਕਿਉਂ ਬੈਠੇ ਹੋ?" ਘੁੱਗੀ ਨੇ ਮੁਸਕਰਾ ਕੇ ਜਵਾਬ ਦਿੱਤਾ, "ਮੈਂ ਪਾਣੀ ਪੀਣ ਆਈ ਸੀ, ਇਕੱਲੀ ਤਾਂ ਨਹੀਂ, ਜੰਗਲ ਮੇਰਾ ਪਰਿਵਾਰ ਹੈ।" ਕਾਂ ਹੱਸ ਪਿਆ ਤੇ ਕਿਹਾ, "ਤੁਹਾਡੀ ਗੱਲ ਵਿੱਚ ਸੱਚਾਈ ਹੈ, ਪਰ ਕਦੇ-ਕਦੇ ਦੋਸਤਾਂ ਨਾਲ ਮਿਲਣਾ ਵੀ ਜ਼ਰੂਰੀ ਹੁੰਦਾ। ਕੀ ਤੁਸੀਂ ਮੇਰੇ ਨਾਲ ਦੋਸਤੀ ਕਰੋਗੇ?" ਘੁੱਗੀ ਨੇ ਸੋਚਿਆ ਕਿ ਕਾਂ ਚਤੁਰ ਹੈ, ਪਰ ਉਸ ਦੀਆਂ ਅੱਖਾਂ ਵਿੱਚ ਸਾਫ਼ ਦਿਲੀ ਹੈ। ਉਸ ਨੇ ਤੁਰੰਤ ਹਾਂ ਕਰ ਦਿੱਤੀ। ਇਸ ਤਰ੍ਹਾਂ ਦੋਹਾਂ ਦੀ ਦੋਸਤੀ ਸ਼ੁਰੂ ਹੋ ਗਈ। ਹੁਣ ਉਹ ਦੋਵੇਂ ਦੋਸਤ ਬਣ ਗਏ ਸਨ। ਉਹ ਦੋਵੇਂ ਰੋਜ਼ ਮਿਲਣ ਲੱਗੇ। ਕਾਂ ਘੁੱਗੀ ਨੂੰ ਆਪਣੀਆਂ ਚਲਾਕੀ ਦੀਆਂ ਕਹਾਣੀਆਂ ਸੁਣਾਉਂਦਾ ਸੀ ਤੇ ਘੁੱਗੀ ਉਸ ਨੂੰ ਸੱਚਾਈ ਤੇ ਪਿਆਰ ਦੀਆਂ ਗੱਲਾਂ ਦੱਸਦੀ ਸੀ। ਜੰਗਲ ਦੇ ਬਾਕੀ ਪੰਛੀਆਂ ਨੂੰ ਇਹ ਦੋਸਤੀ ਬਹੁਤ ਅਜੀਬ ਲੱਗਦੀ ਸੀ। ਕੋਈ ਕਹਿੰਦਾ, ਘੁੱਗੀ ਇੰਨੀ ਸਾਫ਼ ਦਿਲ ਦੀ ਤੇ ਕਾਂ ਇੰਨਾ ਚਲਾਕ, ਇਹ ਦੋਸਤ ਕਿਵੇਂ ਹੋ ਸਕਦੇ ਨੇ? ਇਹ ਦੋਸਤੀ ਕਿੰਨਾ ਚਿਰ ਚੱਲੇਗੀ? ਪਰ ਘੁੱਗੀ ਹਮੇਸ਼ਾ ਕਹਿੰਦੀ ਸੀ, ਸੱਚਾ ਦੋਸਤ ਉਹ ਨਹੀਂ ਹੁੰਦਾ ਜੋ ਸਾਡੇ ਵਰਗਾ ਹੋਵੇ, ਸੱਚਾ ਦੋਸਤ ਉਹ ਹੁੰਦਾ ਜੋ ਸਾਨੂੰ ਸਮਝੇ। ਇੱਕ ਦਿਨ ਜੰਗਲ ਵਿੱਚ ਇੱਕ ਸ਼ਿਕਾਰੀ ਆ ਗਿਆ। ਉਸ ਨੇ ਆਪਣਾ ਜਾਲ ਲਗਾਇਆ। ਬਹੁਤ ਸਾਰੇ ਪੰਛੀ ਉਸ ਜਾਲ ਵਿੱਚ ਫਸ ਗਏ। ਘੁੱਗੀ ਨੇ ਇਹ ਨਹੀਂ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਤੁਰੰਤ ਕਾਂ ਕੋਲ ਗਈ ਤੇ ਕਹਿੰਦੀ, "ਮੇਰੇ ਭਰਾ, ਪੰਛੀ ਫਸ ਗਏ ਨੇ, ਉਹਨਾਂ ਨੂੰ ਬਚਾਉਣਾ ਚਾਹੀਦਾ।" ਕਾਂ ਨੇ ਕੁਝ ਪਲ ਸੋਚਿਆ ਤੇ ਫਿਰ ਕਿਹਾ, "ਘੁੱਗੀ, ਡਰੋ ਨਾ, ਮੈਂ ਆਪਣੀ ਅਕਲ ਨਾਲ ਉਹਨਾਂ ਨੂੰ ਛੁਡਾਵਾਂਗਾ।"
ਫਿਰ ਕਾਂ ਨੇ ਇੱਕ ਚਲਾਕੀ ਵਾਲੀ ਯੋਜਨਾ ਬਣਾਈ। ਉਹ ਸ਼ਿਕਾਰੀ ਦੇ ਕੋਲ ਗਿਆ ਤੇ ਜ਼ੋਰ ਨਾਲ ਕਾਂ ਕਾਂ ਕਰਨ ਲੱਗਾ। ਸ਼ਿਕਾਰੀ ਨੇ ਸੋਚਿਆ ਕਿ ਕਿਤੇ ਨੇੜੇ ਹੋਰ ਵੀ ਪੰਛੀ ਨੇ। ਉਹ ਆਪਣਾ ਜਾਲ ਛੱਡ ਕੇ ਦੂਜੇ ਪਾਸੇ ਗਿਆ। ਇਸੇ ਵੇਲੇ ਘੁੱਗੀ ਨੇ ਆਪਣੀ ਚੁੰਝ ਨਾਲ ਜਾਲ ਦੀ ਗੰਢ ਖੋਲ੍ਹਣੀ ਸ਼ੁਰੂ ਕਰ ਦਿੱਤੀ। ਹੋਰ ਪੰਛੀਆਂ ਨੇ ਵੀ ਮਿਲ ਕੇ ਉਸ ਦੀ ਮਦਦ ਕੀਤੀ। ਅਖੀਰ ਉਹ ਸਾਰੇ ਬਚ ਗਏ। ਜਦੋਂ ਪੰਛੀਆਂ ਨੇ ਆਜ਼ਾਦੀ ਹਾਸਲ ਕੀਤੀ ਤਾਂ ਉਹਨਾਂ ਨੇ ਘੁੱਗੀ ਤੇ ਕਾਂ ਨੂੰ ਮਿਲ ਕੇ ਕਿਹਾ, "ਤੁਸੀਂ ਦੋਵੇਂ ਨੇ ਮਿਲ ਕੇ ਸਾਡੀ ਜ਼ਿੰਦਗੀ ਬਚਾਈ ਹੈ। ਤੁਹਾਡੀ ਦੋਸਤੀ ਸੱਚਮੁੱਚ ਸੋਨੇ ਵਰਗੀ ਹੈ।" ਉਸ ਦਿਨ ਤੋਂ ਜੰਗਲ ਦੇ ਸਾਰੇ ਜੀਵਾਂ ਨੂੰ ਸਮਝ ਆ ਗਈ ਸੀ ਕਿ ਦੋਸਤੀ ਸਿਰਫ਼ ਸੁਭਾਅ ਜਾਂ ਰੰਗ ਦੇ ਆਧਾਰ 'ਤੇ ਨਹੀਂ ਹੁੰਦੀ। ਦੋਸਤੀ ਉਹ ਹੁੰਦੀ ਹੈ ਕਿ ਜਦੋਂ ਅਸੀਂ ਇੱਕ ਦੂਜੇ ਨਾਲ ਖੜ੍ਹੇ ਰਹੀਏ, ਚਾਹੇ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਪਰ ਅਸੀਂ ਇੱਕ ਦੂਜੇ ਦਾ ਹਰ ਮੁਸੀਬਤ ਵਿੱਚ ਸਾਥ ਦਈਏ। ਜੰਗਲ ਵਿੱਚ ਉਹ ਦਿਨ ਬਹੁਤ ਖੁਸ਼ੀ ਦਾ ਸੀ ਜਦੋਂ ਪੰਛੀਆਂ ਨੂੰ ਸ਼ਿਕਾਰੀ ਦੇ ਜਾਲ ਤੋਂ ਆਜ਼ਾਦ ਕਰਵਾਇਆ ਗਿਆ ਸੀ। ਘੁੱਗੀ ਅਤੇ ਕਾਂ ਦੀ ਦੋਸਤੀ ਦੀ ਚਰਚਾ ਵੀ ਚਾਰੇ ਪਾਸੇ ਹੋ ਗਈ ਸੀ। ਮੋਰ ਕਹਿੰਦੇ, "ਵੇਖੋ, ਜਿੱਥੇ ਸੱਚਾਈ ਤੇ ਚਲਾਕੀ ਮਿਲ ਕੇ ਕੰਮ ਕਰੇ, ਉੱਥੇ ਕੋਈ ਵੀ ਵੱਡੀ ਮੁਸ਼ਕਲ ਨਹੀਂ ਹੁੰਦੀ।" ਤੋਤੇ ਕਹਿੰਦੇ, "ਘੁੱਗੀ ਤੇ ਕਾਂ ਸਾਨੂੰ ਦਿਖਾ ਰਹੇ ਨੇ ਕਿ ਇਕੱਠੇ ਰਹਿਣ ਨਾਲ ਅਸੰਭਵ ਕੰਮ ਵੀ ਸੰਭਵ ਹੋ ਜਾਂਦਾ ਹੈ।" ਘੁੱਗੀ ਪਰੇਸ਼ਾਨ ਹੋ ਗਈ। ਉਹ ਸੋਚਦੀ, ਜੇ ਪਾਣੀ ਨਾ ਮਿਲਿਆ? ਕੁਝ ਮਹੀਨਿਆਂ ਬਾਅਦ ਜੰਗਲ ਵਿੱਚ ਗਰਮੀ ਦਾ ਮੌਸਮ ਆ ਗਿਆ। ਪਾਣੀ ਦਾ ਪੱਧਰ ਘਟਣ ਲੱਗਾ। ਦਰਿਆ ਸੁੱਕਣ ਲੱਗੇ। ਛੋਟੇ-ਛੋਟੇ ਨਾਲੇ ਵੀ ਸੁੱਕਣ ਲੱਗੇ। ਜਾਨਵਰਾਂ ਲਈ ਪਾਣੀ ਦੀ ਕਮੀ ਹੋ ਗਈ। ਪੰਛੀਆਂ ਲਈ ਵੀ ਇਹ ਬਹੁਤ ਵੱਡੀ ਮੁਸ਼ਕਿਲ ਸੀ। ਉਹ ਬਿਨਾਂ ਪਾਣੀ ਦੇ ਨਹੀਂ ਰਹਿ ਸਕਦੇ ਸਨ। ਉਹ ਆਪਣੇ ਬੱਚਿਆਂ ਨੂੰ ਨਹੀਂ ਸਨ ਪਾਲ ਸਕਦੇ ਤੇ ਨਾ ਹੀ ਖੁਦ ਜੀ ਸਕਦੇ ਸਨ। ਘੁੱਗੀ ਪਰੇਸ਼ਾਨ ਹੋ ਗਈ। ਉਹ ਸੋਚਦੀ, ਜੇ ਪਾਣੀ ਨਾ ਮਿਲਿਆ ਤਾਂ ਸਾਡਾ ਜੰਗਲ ਕਿਵੇਂ ਬਚੇਗਾ? ਸਾਡੇ ਬੱਚੇ ਤਾਂ ਪਿਆਸ ਨਾਲ ਤੜਫ ਜਾਣਗੇ। ਉਸ ਨੇ ਕਾਂ ਨੂੰ ਬੁਲਾਇਆ ਅਤੇ ਕਿਹਾ, "ਦੋਸਤ, ਹੁਣ ਸਾਡੀ ਦੋਸਤੀ ਦੀ ਅਸਲ ਕਸੌਟੀ ਆਈ ਹੈ। ਜੰਗਲ ਨੂੰ ਬਚਾਉਣ ਲਈ ਅਸੀਂ ਕੁਝ ਕਰਨਾ ਹੋਵੇਗਾ।" ਕਾਂ ਨੇ ਆਪਣੀ ਚਮਕਦਾਰ ਅੱਖਾਂ ਨਾਲ ਇੱਧਰ-ਉੱਧਰ ਦੇਖਿਆ ਤੇ ਕਿਹਾ, "ਘੁੱਗੀ, ਅਕਲ ਨਾਲ ਹਰ ਸਮੱਸਿਆ ਦਾ ਹੱਲ ਹੁੰਦਾ ਏ। ਸਾਨੂੰ ਉਹਨਾਂ ਥਾਵਾਂ 'ਤੇ ਜਾਣਾ ਚਾਹੀਦਾ ਜਿੱਥੇ ਪਾਣੀ ਅਜੇ ਵੀ ਬਚਿਆ ਹੋਇਆ। ਮੈਨੂੰ ਯਾਦ ਹੈ ਕਿ ਜੰਗਲ ਦੇ ਉੱਤਰੀ ਹਿੱਸੇ ਵਿੱਚ ਇੱਕ ਪੁਰਾਣਾ ਖੂਹ ਹੈ। ਸ਼ਾਇਦ ਉਸ ਵਿੱਚ ਹਾਲੇ ਵੀ ਪਾਣੀ ਹੋਵੇ।" ਘੁੱਗੀ ਨੇ ਤੁਰੰਤ ਕਿਹਾ, "ਚਲੋ, ਅਸੀਂ ਸਾਰੇ ਪੰਛੀਆਂ ਨੂੰ ਇਕੱਠਾ ਕਰੀਏ ਤੇ ਉੱਥੇ ਚੱਲੀਏ।" ਕਾਂ ਤੇ ਘੁੱਗੀ ਨੇ ਜੰਗਲ ਦੇ ਸਾਰੇ ਪੰਛੀਆਂ ਨੂੰ ਬੁਲਾਇਆ। ਸਭ ਇਕੱਠੇ ਹੋਏ। ਤੋਤਿਆਂ ਦੀ ਟੋਲੀ, ਚਿੜੀਆਂ ਦੇ ਝੁੰਡ, ਮੋਰ, ਬੁਲਬੁਲ ਅਤੇ ਹੋਰ ਪੰਛੀ ਵੀ। ਸਭ ਨੇ ਸਹਿਮਤੀ ਦਿੱਤੀ ਕਿ ਉਹ ਉੱਤਰੀ ਹਿੱਸੇ ਦੇ ਕੂਏ ਤੱਕ ਜਾਣਗੇ। ਯਾਤਰਾ ਆਸਾਨ ਨਹੀਂ ਸੀ। ਤਪਦੀ ਧੁੱਪ, ਸੁੱਕੇ ਦਰੱਖਤ ਅਤੇ ਗਰਮੀ ਨੇ ਸਭ ਨੂੰ ਥਕਾ ਦਿੱਤਾ।
ਕਈ ਛੋਟੇ ਪੰਛੀ ਰਸਤੇ ਵਿੱਚ ਹੀ ਹਾਰ ਮੰਨ ਗਏ, ਪਰ ਘੁੱਗੀ ਉਹਨਾਂ ਨੂੰ ਹੌਸਲਾ ਦਿੰਦੀ ਰਹੀ, "ਹਿੰਮਤ ਨਾ ਛੱਡੋ ਦੋਸਤੋ, ਮੰਜ਼ਲ ਨੇੜੇ ਹੈ।" ਕਾਂ ਵੀ ਆਪਣੇ ਸੁਰ ਵਿੱਚ ਕੌਂ-ਕੌਂ ਕਰਦਾ ਤੇ ਸਭ ਨੂੰ ਅੱਗੇ ਵਧਣ ਲਈ ਉਤਸ਼ਾਹਿਤ ਕਰਦਾ। ਅਖੀਰ ਉਹ ਸਾਰੇ ਖੂਹ ਤੱਕ ਪੁੱਜ ਗਏ, ਪਰ ਖੂਹ ਦੀ ਹਾਲਤ ਵੇਖ ਕੇ ਸਭ ਹੈਰਾਨ ਰਹਿ ਗਏ। ਖੂਹ ਦਾ ਪਾਣੀ ਬਹੁਤ ਥੋੜ੍ਹਾ ਹੀ ਬਚਿਆ ਸੀ ਅਤੇ ਉਹ ਵੀ ਬਹੁਤ ਹੇਠਾਂ ਸੀ। ਛੋਟੇ ਪੰਛੀਆਂ ਦੀ ਚੁੰਝ ਪਾਣੀ ਤੱਕ ਨਹੀਂ ਪਹੁੰਚ ਸਕਦੀ ਸੀ। ਘੁੱਗੀ ਨੇ ਨਿਰਾਸ਼ਾ ਨਾਲ ਕਾਂ ਵੱਲ ਦੇਖਿਆ ਤੇ ਕਿਹਾ, "ਹੁਣ ਕੀ ਕਰੀਏ ਦੋਸਤ?" ਕਾਂ ਨੇ ਕੁਝ ਸਮਾਂ ਸੋਚਿਆ ਤੇ ਫਿਰ ਮੁਸਕਰਾਇਆ, "ਮੇਰੇ ਮਨ ਵਿੱਚ ਇੱਕ ਯੋਜਨਾ। ਜੇ ਅਸੀਂ ਸਾਰੇ ਮਿਲ ਕੇ ਛੋਟੇ-ਛੋਟੇ ਕੰਕਰ ਇਕੱਠੇ ਕਰੀਏ, ਜਦੋਂ ਉਹ ਕੰਕਰ ਖੂਹ ਵਿੱਚ ਸੁੱਟੇ ਜਾਣਗੇ ਤਾਂ ਪਾਣੀ ਉੱਪਰ ਆ ਜਾਵੇਗਾ। ਫਿਰ ਅਸੀਂ ਆਸਾਨੀ ਨਾਲ ਪਾਣੀ ਪੀ ਸਕਦੇ ਹਾਂ।" ਪੰਛੀਆਂ ਨੂੰ ਇਹ ਵਿਚਾਰ ਚੰਗਾ ਲੱਗਾ। ਸਭ ਨੇ ਇਕੱਠੇ ਹੋ ਕੇ ਕੰਕਰ ਚੁੱਕਣੇ ਸ਼ੁਰੂ ਕਰ ਦਿੱਤੇ ਤੇ ਚੁੱਕ-ਚੁੱਕ ਕੇ ਖੂਹ ਵਿੱਚ ਸੁੱਟਣੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਕੁਝ ਸਮੇਂ ਵਿੱਚ ਪਾਣੀ ਉੱਪਰ ਆਉਣ ਲੱਗਾ। ਸਭ ਪੰਛੀਆਂ ਨੇ ਪਾਣੀ ਪੀ ਕੇ ਆਪਣੀ ਪਿਆਸ ਮਿਟਾਈ। ਘੁੱਗੀ ਨੇ ਕਾਂ ਵੱਲ ਦੇਖ ਕੇ ਕਿਹਾ, "ਤੁਹਾਡੀ ਅਕਲ ਨੇ ਸਾਨੂੰ ਬਚਾ ਲਿਆ ਦੋਸਤ, ਤੁਹਾਡੀ ਚਤੁਰਾਈ ਸੱਚਮੁੱਚ ਬੇਮਿਸਾਲ ਹੈ।" ਕਾਂ ਨੇ ਹੱਸ ਕੇ ਜਵਾਬ ਦਿੱਤਾ, "ਅਤੇ ਤੁਹਾਡਾ ਸੱਚਾ ਦਿਲ ਤੇ ਹਿੰਮਤ ਹੀ ਉਹੀ ਕਾਰਨ ਹੈ ਜਿਸ ਨਾਲ ਸਭ ਕੰਮ ਮਿਲ ਕੇ ਕਰਦੇ ਹਾਂ। ਮੈਂ ਇਕੱਲਾ ਕੁਝ ਵੀ ਨਹੀਂ ਕਰ ਸਕਦਾ।" ਪੰਛੀਆਂ ਦੀ ਜ਼ਿੰਦਗੀ ਮੁੜ ਆਸਾਨ ਹੋ ਗਈ। ਉਹ ਰੋਜ਼ ਖੂਹ 'ਚੋਂ ਪਾਣੀ ਪੀਂਦੇ ਤੇ ਮਿਲ ਜੁਲ ਕੇ ਰਹਿੰਦੇ। ਘੁੱਗੀ ਤੇ ਕਾਂ ਦੀ ਦੋਸਤੀ ਹੋਰ ਵੀ ਗਹਿਰੀ ਹੋ ਗਈ। ਜੰਗਲ ਦੇ ਹਰ ਪੰਛੀ ਨੇ ਮੰਨ ਲਿਆ ਕਿ ਉਹ ਦੋਵੇਂ ਇਕੱਠੇ ਹੋ ਕੇ ਜੰਗਲ ਦੀ ਸਭ ਤੋਂ ਵੱਡੀ ਤਾਕਤ ਹਨ। ਪਰ ਕਹਾਣੀ ਇੱਥੇ ਖਤਮ ਨਹੀਂ ਸੀ ਹੁੰਦੀ। ਮੁਸ਼ਕਲਾਂ ਕਦੇ ਵੀ ਰੁਕਦੀਆਂ ਨਹੀਂ। ਜਿੱਥੇ ਦੋਸਤੀ ਹੁੰਦੀ ਹੈ, ਉੱਥੇ ਪਰਖ ਵੀ ਜ਼ਰੂਰ ਹੁੰਦੀ ਹੈ ਤੇ ਕੋਈ ਨਾ ਕੋਈ ਮੁਸੀਬਤ ਆਉਂਦੀ ਰਹਿੰਦੀ ਹੈ। ਇਸੇ ਤਰ੍ਹਾਂ ਗਰਮੀ ਦੇ ਦਿਨ ਕੱਟ ਗਏ। ਜਦੋਂ ਸਾਵਣ ਤੇ ਬੱਦਲ ਆਏ ਤਾਂ ਜੰਗਲ ਵਿੱਚ ਮੁੜ ਹਰਿਆਲੀ ਆ ਗਈ। ਨਦੀਆਂ ਦੇ ਨਾਲੇ ਪਾਣੀ ਨਾਲ ਭਰ ਗਏ। ਦਰੱਖਤਾਂ ਨੇ ਨਵੇਂ ਪੱਤੇ ਕੱਢ ਲਏ। ਪੰਛੀਆਂ ਦੀਆਂ ਕੂਕਾਂ ਨਾਲ ਜੰਗਲ ਵਿੱਚ ਜੀਵਨ ਮੁੜ ਜਾਗਿਆ। ਸਾਰੇ ਜੀਵ ਖੁਸ਼ ਸਨ, ਪਰ ਖੁਸ਼ੀ ਦੇ ਨਾਲ-ਨਾਲ ਕੁਝ ਨਵੀਆਂ ਚੁਣੌਤੀਆਂ ਵੀ ਜਨਮ ਲੈਂਦੀਆਂ ਨੇ। ਜੰਗਲ ਦੇ ਵਿਚਕਾਰ ਇੱਕ ਪੁਰਾਣਾ ਬੋਹੜ ਦਾ ਦਰੱਖਤ ਸੀ। ਉਸ ਦੇ ਨੇੜੇ ਇੱਕ ਹੋਰ ਦਰੱਖਤ ਸੀ ਜਿਸ 'ਤੇ ਬੜੇ ਮਿੱਠੇ ਫਲ ਲੱਗਦੇ ਸਨ। ਉਹ ਫਲ ਇੰਨੇ ਮਿੱਠੇ ਸਨ ਕਿ ਜੰਗਲ ਦੇ ਹਰ ਜੀਵ ਉਹਨਾਂ ਨੂੰ ਖਾਣ ਦੀ ਲਾਲਸਾ ਰੱਖਦਾ ਸੀ। ਪਰ ਉਹ ਦਰੱਖਤ ਬਹੁਤ ਉੱਚਾ ਸੀ। ਸਿਰਫ ਕੁਝ ਕੁ ਪੰਛੀ ਉਸ ਦੇ ਫਲ ਚੁੰਝ ਨਾਲ ਤੋੜ ਸਕਦੇ ਸਨ। ਕਾਂ ਨੇ ਆਪਣੀ ਚਲਾਕੀ ਨਾਲ ਉੱਥੇ ਜਾ ਕੇ ਫਲ ਖਾਧੇ। ਉਹ ਘੁੱਗੀ ਨੂੰ ਵੀ ਬੁਲਾਉਂਦਾ ਸੀ, ਪਰ ਘੁੱਗੀ ਕਹਿੰਦੀ, "ਮੈਨੂੰ ਜ਼ਿਆਦਾ ਖਾਣ ਦੀ ਲਾਲਚ ਨਹੀਂ ਆ, ਮੇਰੇ ਲਈ ਕੁਝ ਅਨਾਜ ਦੇ ਬੀਜ ਹੀ ਕਾਫੀ ਨੇ।" ਇੱਕ ਦਿਨ ਕਾਂ ਨੇ ਸੋਚਿਆ, ਇਹ ਫਲ ਤਾਂ ਬਹੁਤ ਮਿੱਠੇ ਨੇ। ਜੇ ਮੈਂ ਇਹਨਾਂ ਨੂੰ ਇਕੱਠੇ ਕਰ ਲਵਾਂ ਤਾਂ ਹੋਰ ਪੰਛੀ ਨਹੀਂ ਖਾ ਸਕੇਗਾ। ਇਹ ਸਾਰਾ ਮਜ਼ਾ ਮੇਰੇ ਹਿੱਸੇ ਹੀ ਆਵੇਗਾ। ਉਸਨੇ ਫਲ ਇਕੱਠੇ ਕਰਕੇ ਬੋਹੜ ਦੀਆਂ ਟਾਹਣੀਆਂ ਵਿੱਚ ਛੁਪਾਉਣੇ ਸ਼ੁਰੂ ਕਰ ਦਿੱਤੇ, ਪਰ ਉਹ ਗੱਲ ਘੁੱਗੀ ਦੀ ਨਿਗਾਹ ਤੋਂ ਨਹੀਂ ਬਚ ਸਕੀ। ਘੁੱਗੀ ਨੇ ਕਿਹਾ, "ਦੋਸਤ, ਖਾਣਾ ਸਾਂਝਾ ਕਰਨ ਲਈ ਹੁੰਦਾ। ਜੇ ਤੁਸੀਂ ਇਹਨਾਂ ਫਲਾਂ ਨੂੰ ਛੁਪਾ ਕੇ ਰੱਖੋਗੇ ਤਾਂ ਹੋਰ ਪੰਛੀ ਭੁੱਖੇ ਰਹਿ ਜਾਣਗੇ। ਇਹ ਦੋਸਤੀ ਦੀ ਰਾਹ ਨਹੀਂ ਹੁੰਦੀ।
ਕਾਂ ਨੇ ਹੱਸ ਕੇ ਕਿਹਾ, "ਪਰ ਘੁੱਗੀ, ਮੈਂ ਕਿਉਂ ਆਪਣੀ ਮਿਹਨਤ ਦਾ ਫਲ ਹੋਰਾਂ ਨੂੰ ਵੰਡਾਂ? ਮੈਂ ਹੀ ਉੱਚੇ ਦਰਖਤ ਤੱਕ ਉੱਡ ਸਕਦਾ, ਇਸ ਲਈ ਇਹ ਮੇਰਾ ਹੱਕ ਹੈ।" ਕੁਝ ਦਿਨ ਤੱਕ ਕਾਂ ਨੇ ਆਪਣੇ ਲਈ ਫਲ ਇਕੱਠੇ ਕਰਕੇ ਖਾਏ, ਪਰ ਹੌਲੀ-ਹੌਲੀ ਉਹਨਾਂ ਫਲਾਂ ਦੀ ਮਿਠਾਸ ਘਟਣ ਲੱਗੀ। ਉਹ ਸੋਚਦਾ, ਜੋ ਫਲ ਮੈਂ ਇਕੱਲੇ ਖਾਂਦਾ, ਉਹਨਾਂ ਵਿੱਚ ਪਹਿਲਾਂ ਵਰਗਾ ਸਵਾਦ ਨਹੀਂ। ਸ਼ਾਇਦ ਖੁਸ਼ੀ ਤਦ ਹੀ ਆਉਂਦੀ ਜਦੋਂ ਅਸੀਂ ਸਾਰੇ ਜਾਣੇ ਖਾਂਦੇ ਮਿਲ ਕੇ। ਇਸੇ ਤਰ੍ਹਾਂ ਜੰਗਲ ਵਿੱਚ ਕੁਝ ਨਵੇਂ ਪੰਛੀ ਆਏ। ਉਹਨਾਂ ਨੂੰ ਖਾਣ ਲਈ ਕੁਝ ਨਹੀਂ ਮਿਲਿਆ। ਘੁੱਗੀ ਨੇ ਕਾਂ ਵੱਲ ਵੇਖ ਕੇ ਕਿਹਾ, "ਹੁਣ ਵੇਖੋ ਦੋਸਤ, ਇਹ ਨਵੇਂ ਪੰਛੀ ਭੁੱਖ ਨਾਲ ਤੜਫ ਰਹੇ ਨੇ। ਕੀ ਤੁਸੀਂ ਆਪਣਾ ਖਜ਼ਾਨਾ ਉਹਨਾਂ ਲਈ ਸਾਂਝਾ ਨਹੀਂ ਕਰੋਗੇ?" ਕਾਂ ਦਾ ਦਿਲ ਪਿਘਲ ਗਿਆ। ਉਸ ਨੇ ਆਪਣਾ ਸਾਰਾ ਛੁਪਾਇਆ ਹੋਇਆ ਫਲ ਨਿਕਾਲ ਕੇ ਹੋਰਾਂ ਪੰਛੀਆਂ ਵਿੱਚ ਵੰਡ ਦਿੱਤਾ। ਸਭ ਪੰਛੀਆਂ ਨੇ ਉਸ ਦੀ ਵਾਹ-ਵਾਹ ਕੀਤੀ। ਘੁੱਗੀ ਨੇ ਹੌਲੀ ਆਵਾਜ਼ ਵਿੱਚ ਕਿਹਾ, "ਅਸਲ ਖੁਸ਼ੀ ਇਕੱਠਾ ਕਰਨ ਵਿੱਚ ਨਹੀਂ, ਵੰਡਣ ਵਿੱਚ ਹੁੰਦੀ ਹੈ। ਦੋਸਤੀ ਦਾ ਮਤਲਬ ਹੀ ਸਾਂਝਾ ਕਰਨਾ ਹੁੰਦਾ ਹੈ।" ਕਾਂ ਨੇ ਸਿਰ ਹਿਲਾਇਆ ਤੇ ਕਿਹਾ, "ਤੁਸੀਂ ਸਹੀ ਕਹਿੰਦੇ ਹੋ ਦੋਸਤ, ਮੈਂ ਲਾਲਚ ਦੇ ਕਾਰਨ ਗਲਤੀ ਕੀਤੀ। ਹੁਣ ਮੈਂ ਹਮੇਸ਼ਾ ਯਾਦ ਰੱਖਾਂਗਾ ਕਿ ਖਾਣਾ ਤੇ ਖੁਸ਼ੀ ਸਾਂਝੀ ਕਰਨ ਨਾਲ ਹੀ ਵੱਧਦੀ ਹੈ।" ਉਸ ਦਿਨ ਤੋਂ ਕਾਂ ਦੇ ਸੁਭਾਅ ਵਿੱਚ ਬਦਲਾਅ ਆ ਗਿਆ। ਉਹ ਜੰਗਲ ਦੇ ਹੋਰਾਂ ਪੰਛੀਆਂ ਲਈ ਵੀ ਖੁਰਾਕ ਲੱਭਣ ਵਿੱਚ ਮਦਦ ਕਰਦਾ ਸੀ। ਘੁੱਗੀ ਨੂੰ ਖੁਸ਼ੀ ਹੋਈ ਕਿ ਉਸ ਦਾ ਦੋਸਤ ਸਹੀ ਰਾਹ ਤੇ ਆ ਗਿਆ। ਇਸ ਤਰ੍ਹਾਂ ਹੁਣ ਸਾਰੇ ਜੰਗਲ ਦੇ ਪੰਛੀ, ਘੁੱਗੀ ਅਤੇ ਕਾਂ ਆਪਸ ਵਿੱਚ ਦੋਸਤੀ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੇ। ਇਸ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਿੱਥੇ ਸਾਡੇ ਵਿੱਚ ਏਕਤਾ ਆਉਂਦੀ ਹੈ, ਉੱਥੇ ਸਾਡੇ ਨਾਲ ਕਦੇ ਵੀ ਕੁਝ ਵੀ ਬੁਰਾ ਨਹੀਂ ਹੋ ਸਕਦਾ। ਅਸੀਂ ਆਪਣੀ ਮਿਹਨਤ ਦੇ ਨਾਲ ਹਰ ਮੁਸੀਬਤ ਦਾ ਹੱਲ ਕਰ ਸਕਦੇ ਹਾਂ। ਇਸੇ ਲਈ ਕਹਿੰਦੇ ਨੇ ਕਿ ਏਕਤਾ ਵਿੱਚ ਬਲ ਹੁੰਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।